ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350ਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ਼ਾਨਦਾਰ ਪ੍ਰੋਗਰਾਮ ਕਰਵਾਉਣ ਦੇ ਲਈ ਐਸਜੀਪੀਸੀ ਨੇ ਥਪਥਪਾਈ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਦੀ ਪਿੱਠ। ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਕਿਹਾ, ਸ਼੍ਰੀ ਦਰਬਾਰ ਸਾਹਿਬ ਵਿਖੇ ਕੀਤਾ ਜਾਵੇਗਾ ਨਿਤਿਸ਼ ਕੁਮਾਰ ਨੂੰ ਸਨਮਾਨਿਤ। ਨਿਤਿਸ਼ ਦੇ ਨਾਲ ਬਿਹਾਰ ਦੇ ਹੋਰ ਅਫਸਰਾਂ ਨੂੰ ਵੀ ਮਿਲੇਗਾ ਸਨਮਾਨ।
ਉਹਨਾਂ ਨੂੰ ਦੱਸਤਾ ਸੀ, ਉਹਨਾਂ ਦਾ ਇੱਕ ਚੁਆਇਸ ਸੀ ਉਹਦੀ, ਅਸੀਂ ਉਹੀ ਪੂਰੀ ਕਰ। ਉਹਨੇ ਕਿਹਾ ਸੀ ਵੀ ਦਰਬਾਰ ਸਾਹਿਬ ਜਿਹੜਾ ਨਾ ਉੱਥੇ ਆਵਾਂਗਾ ਮੈਂ, ਉਹ ਵੀ ਸਾਰਿਆਂ ਨੂੰ ਲੈ ਕੇ ਮੈਂ ਉੱਥੇ ਆਵਾਂਗਾ। ਦਰਬਾਰ ਸਾਹਿਬ ਦਾ ਜੋ ਮੰਜੀ ਸਾਹਿਬ ਹਾਲ ਹੈ, ਉਹਦੇ 'ਚ ਅਸੀਂ ਜਿਹੜਾ ਬਹੁਤ ਜਲਦੀ ਜਿਹੜਾ ਇਹ ਅਸੀਂ ਕਰ ਦਾਂਗੇ।
ਮਾਲਵੇ ਦੇ ਅਕਾਲੀ ਲੀਡਰਾਂ ਦੇ ਵੋਟਾਂ ਮੰਗਣ ਲਈ ਡੇਰਾ ਸੱਚਾ ਸੌਦਾ ਜਾਣ ਦੇ ਕਥਿਤ ਮਾਮਲੇ ਤੇ ਐਸਜੀਪੀਸੀ ਦੀ 3 ਮੈਂਬਰੀ ਜਾਂਚ ਕਮੇਟੀ ਕੋਲ ਜਾਂਚ ਲਈ ਅੱਜ ਸ਼ਾਮ ਤੱਕ ਦਾ ਸਮਾਂ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਜਾਵੇਗੀ ਰਿਪੋਰਟ। ਜਾਂਚ ਦੇ ਆਧਾਰ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਣਾਵੇਗਾ ਫੈਸਲਾ। ਅਬੋਹਰ ਦੇ ਭੀਮਟਾਂਗ ਕਤਲ ਕੇਸ ਦੇ ਵਿੱਚ ਮੁੱਖ ਗਵਾਹ ਗੁਰਜੰਟ ਜੰਟਾ ਅਤੇ ਉਸ ਦੇ ਭਰਾ ਰਣਜੀਤ ਰਾਣਾ ਨੇ ਬਦਲੇ ਬਿਆਨ। ਸੈਸ਼ਨ ਕੋਰਟ ਨੂੰ ਦਿੱਤੇ ਬਿਆਨਾਂ ਵਿੱਚ ਕਿਹਾ, ਸ਼ਿਵਲਾਲ ਡੋਡਾ ਦੇ ਫਾਰਮ ਹਾਊਸ ਉੱਤੇ ਨਹੀਂ ਬਲਕਿ ਨਾਲ ਲੱਗਦੇ ਅਹਾਤੇ ਉੱਤੇ ਹੋਈ ਸੀ ਘਟਨਾ। ਮੁੱਖ ਮੁਲਜ਼ਮ ਸ਼ਿਵਲਾਲ ਡੋਡਾ ਨੂੰ ਮਿਲ ਸਕਦੀ ਹੈ ਜ਼ਮਾਨਤ। ਮਾਮਲੇ ਦੀ ਅਗਲੀ ਸੁਣਵਾਈ 16 ਫਰਵਰੀ ਨੂੰ।
ਜਿਨ੍ਹਾਂ ਦਾ ਕਸੂਰ ਸੀ, ਜਿਨ੍ਹਾਂ ਨੇ ਸਾਡੇ ਨਾਲ ਵਾਰਦਾਤ ਕੀਤੀ ਆ, ਅਸੀਂ ਉਹ ਬਿਆਨ ਕੀਤੀ ਹੈ ਜੀ ਜੱਜ ਸਾਹਿਬ ਸਾਹਮਣੇ।
ਜੀ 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 ਜੀ।
ਇਸ 'ਚ ਕੋਈ ਦੋ ਰਾਏ ਨਹੀਂ। ਕਿਸੇ ਨੂੰ ਪ੍ਰੋਬਲਮ ਹੈ ਸੱਚ 'ਚ ਤੇ ਅਸੀਂ ਉਹ ਸੱਚ ਹੀ ਕਵਾਂਗੇ ਜੋ ਸੱਚ।
ਸ਼ਿਵਲਾਲ ਡੋਡਾ ਤੇ ਅਮਿਤ ਡੋਡਾ ਕੀ ਦੋਸ਼ੀ ਹੈਗੇ ਆ?
ਨਹੀਂ, ਉਸ ਟਾਈਮ ਤੇ ਅਸੀਂ ਨਾ ਤੇ ਇਹਨਾਂ ਨੂੰ ਹਾਜ਼ਰ ਵੇਖਿਆ ਜੀ, ਨਾ ਹੀ ਇਹਨਾਂ ਦੀ ਜਗ੍ਹਾ ਤੇ ਕਾਂਡ ਹੋਇਆ।
ਆਸਟ੍ਰੇਲੀਆ ਦੇ ਖਿਲਾਫ 4 ਟੈਸਟ ਮੈਚਾਂ ਦੀ ਸੀਰੀਜ਼ ਦੇ ਪਹਿਲੇ 2 ਮੈਚਾਂ ਲਈ ਟੀਮ ਇੰਡੀਆ ਦਾ ਐਲਾਨ। ਬੰਗਲਾਦੇਸ਼ ਦੇ ਖਿਲਾਫ ਖੇਡਣ ਵਾਲੀ 16 ਮੈਂਬਰੀ ਟੀਮ ਉੱਤੇ ਹੀ ਲੱਗੀ ਮੋਹਰ। ਵਿਰਾਟ ਦੀ ਕਪਤਾਨੀ ਵਿੱਚ ਹੋਣ ਵਾਲੀ 9ਵੀਂ ਸੀਰੀਜ਼। ਦੁਨੀਆ ਭਰ ਦੇ ਵਿੱਚ ਗੁਰਬਾਣੀ ਕੀਰਤਨ ਗਾਇਨ ਕਰਕੇ ਨਵੀਆਂ ਪਿਰਤਾਂ ਪਾਉਣ ਵਾਲੇ ਸਿੱਖ ਬੈਂਡ ਨੂੰ ਹਾਸਿਲ ਹੋਇਆ ਨਿਊ ਏਜ ਐਲਬਮ ਕੈਟਾਗਰੀ ਦੇ ਵਿੱਚ ਗ੍ਰੈਮੀ ਅਵਾਰਡ। ਅਮਰੀਕਾ ਦੇ ਲਾਸ ਐਂਜਲਸ ਵਿੱਚ ਹੋਈ 59ਵੀਂ ਗ੍ਰੈਮੀ ਅਵਾਰਡ ਸੈਰਾਮਨੀ। ਸਿੱਖੀ ਸਰੂਪ ਧਾਰਨ ਕਰ ਚੁੱਕੇ ਅਮਰੀਕੀਆਂ ਨੇ ਬਣਾਇਆ ਏ ਵਾਈਟ ਸਨ ਨਾਮੀ ਬੈਂਡ।